ਸੁਣਿਓ।
ਹਾਂਜੀ।
ਅੱਜ ਮੇਰੀ ਭੈਣ ਨਾਲ ਮੇਰੀ ਲੜਾਈ ਹੋ ਗਈ।
ਫਿਰ ਲੜ ਪਈ ਉਹਦੇ ਨਾਲ?
ਹੋਰ।
ਲੈ, ਹੋਰ ਕੋਈ ਕੰਮ ਨਹੀਂ ਹੈਗਾ ਤੈਨੂੰ?
ਬਸ ਮੇਰੇ ਕਰਤੀ ਬੇਇੱਜ਼ਤੀ।
ਨਹੀਂ ਨਹੀਂ, ਮੈਂ ਤਾਰੀਫ ਹੀ ਕੀਤੀ, ਮੈਂ ਕਿਹਾ ਤੁਸੀਂ ਬਹੁਤ।
ਇੰਨੀ ਵੱਡੀ ਤਾਰੀਫ।
ਚੱਲ, ਕਿਹੜੀ ਗੱਲ ਲੜਾਈ ਹੋਈ ਅੱਜ?
ਸੂਟ ਪਿੱਛੇ।
ਸੂਟ ਪਿੱਛੇ?
ਤੁਹਾਨੂੰ ਪਤਾ ਤਾਂ ਹੈਗਾ ਮੇਰੇ ਕੋਲ ਸੂਟਾਂ ਦਾ ਘਾਟਾ। ਸੂਟ ਉਹ ਕਹਿੰਦੀ ਮੈਂ ਆਹ ਸੂਟ ਮੈਂ ਹੀ ਪਾਉਣਾ।
ਫੇਰ ਕੀ ਹੋਇਆ? ਅੱਛਾ, ਫੇਰ?
ਫਿਰ ਮੈਂ ਅੜ ਗਈ, ਮੈਂ ਕਿਹਾ ਮੈਂ ਹੀ ਪਾ ਕੇ ਜਾਊਂ।
ਫਿਰ ਪਾ ਕੇ ਕਿਉਂ ਨਹੀਂ ਆਈ?
ਫਿਰ ਦਿੱਤਾ ਨਹੀਂ ਉਹਨੇ ਪਾਉਣਾ।
ਦੇਣ ਦੇ ਲਈ ਕੀ ਕਰਨਾ ਪੈਣਾ ਸੀ?
ਬੁਝਾਰਤ।
ਓਹੋ, ਆਹ ਜਿਹੜੀ ਬੁਝਾਰਤਾਂ ਵਾਲੀ ਕਹਾਣੀਆਂ ਨੇ, ਇਹ ਬੜੀ ਉਲਝਾਉਂਦੀਆਂ ਨੇ। ਅੱਜ ਕਿੰਨੀ ਬੁਝਾਰਤਾਂ ਭੇਜਤੀਆਂ?
ਫਿਰ ਹੁਣ ਤਿੰਨ।
ਤਿੰਨ ਬੁਝਾਰਤਾਂ?
ਹਾਂ।
ਤਿੰਨ ਬੁਝਾਰਤਾਂ ਦੇ ਨਾਲ ਇੱਕ ਸੂਟ ਮਿਲੂਗਾ?
ਨਾ, ਤਿੰਨ।
ਤਿੰਨ ਬੁਝਾਰਤਾਂ, ਤਿੰਨ ਸੂਟ।
ਹਾਂ।
ਚੱਲ ਫਿਰ ਆਉਣ ਦੇ, ਪਹਿਲੀ ਬੁਝਾਰਤ ਤੇਰਾ ਇੱਕ ਸੂਟ ਤੇ ਕਰ ਦਾਂਗੇ, ਕਰ ਦਾਂਗੇ, ਤੈਨੂੰ ਤਿੰਨ ਸੂਟ ਦਿਲਾਵਾਂਗੇ ਆਪਾਂ।
ਮੇਰੀ ਮਦਦ ਕਰ ਦਿਓ। ਚਲੋ। ਹਾਏ।
ਆਉਣ ਦੇ ਫਿਰ ਪਹਿਲੀ ਬੁਝਾਰਤ।
ਚਲੋ, ਬੁਝਾਰਤ ਸੀ, ਇੱਕ ਡੱਬੀ ਵਿੱਚ 32 ਦਾਣੇ,
ਇੱਕ ਡੱਬੀ ਵਿੱਚ 32 ਦਾਣੇ।
ਬੁੱਝਣ ਵਾਲੇ ਬੜੇ ਸਿਆਣੇ।
ਦੇਖੋ ਜੀ, ਸਿਆਣੇ ਤਾਂ ਅਸੀਂ ਬਹੁਤ ਆ ਜੋਤ ਜੀ, ਜੋਤ ਹੀ ਹੈ ਨਾ ਨਾਮ ਉਹਦਾ? ਹਾਂ, ਜੋਤ ਜੀ, ਸਿਆਣੇ ਬਹੁਤ ਆ ਆਪਾਂ, ਤੇ ਬੁਝਾਰਤ ਦਾ ਜਵਾਬ ਵੀ ਆਪਾਂ ਨੇ ਦੇਣਾ ਹੈ, ਠੀਕ ਹੈ?
ਹਾਂਜੀ ਹਾਂਜੀ।
ਤੇ ਤੁਸੀਂ ਸੂਟ ਦੇਣਾ ਹੈ, ਜੇ ਨਹੀਂ ਦਿੱਤਾ ਫਿਰ ਬੁਝਾਰਤ ਅਸੀਂ ਪਾਵਾਂਗੇ ਤੁਹਾਡੇ ਨਾਲ। ਇੱਕ ਡੱਬੀ ਵਿੱਚ 32 ਦਾਣੇ, ਬੁੱਝਣ ਵਾਲੇ ਬੜੇ ਸਿਆਣੇ।
ਬੁੱਝਣ।
ਤੇ ਜਿਹੜੇ ਵੀਰ ਭੈਣ ਸਾਡੇ ਦੇਖ ਰਹੇ ਨੇ ਵੀਡੀਓ, ਉਹ ਬਹੁਤ ਜ਼ਿਆਦਾ ਸਿਆਣੇ ਨੇ। ਇਸ ਲਈ ਕਮੈਂਟ ਬਾਕਸ ਵਿੱਚ ਆਏਗੀ ਹਨੇਰੀ, ਤੇ ਵੀਡੀਓ ਨੂੰ ਚੱਲ ਚੱਲ ਸ਼ੇਅਰ ਵੀ ਕਰਨਗੇ, ਕਿਉਂਕਿ ਅਸੀਂ ਬੁਝਾਰਤਾਂ ਦੇ ਨਾਲ ਨਾਲ ਐਂਟਰਟੇਨਮੈਂਟ ਵੀ ਕਰਦੇ ਹਾਂ।
ਹਾਂਜੀ।
ਠੀਕ ਹੈ।
ਚਲੋ ਹੁਣ ਬੁਝਾਰਤ ਤੇ ਤਾਂ ਆ ਜਾਓ।
ਉਹ ਦੱਸ ਦਿੰਦੇ ਆ।
ਦੱਸ ਦੋ।
ਦੇਖੋ ਜੀ, ਇੱਕ ਡੱਬੀ ਹੈ ਜੋ ਕਿ ਸੀਖਾਂ ਦੀ ਹੈ।
ਹਾਂਜੀ। ਨਹੀਂ।
ਮੈਡਮ ਜੀ ਦੇਖੋ, ਮੈਂ ਦੱਸਦਾ, 1 ਰੁਪਏ ਦੀ ਡੱਬੀ ਹੁੰਦੀ ਸੀਖਾਂ ਦੀ, ਉਹਦੇ ਵਿੱਚ ਜਿਹੜੇ ਉਹ ਤਿੱਲੀਆਂ ਨੇ ਨਾ, ਉਹਨਾਂ ਨੂੰ ਦਾਣੇ ਕਿਹਾ ਗਿਆ।
ਹਾਂਜੀ। ਹਾਂਜੀ। ਠੀਕ ਹੈ, ਫਿਰ ਉਹ 32 ਤਾਂ ਹੁੰਦੀਆਂ ਨਹੀਂ।
ਕੀ ਪਤਾ ਬੱਤੀਆਂ ਹੀ ਹੁੰਦੇ ਹੁਣ।
ਲਓ, ਇਹ ਗਿਣ ਕੇ ਆਉਂਦੇ ਨੇ, ਗਿਣ ਕੇ ਵੀ ਉਹ ਹੁੰਦੀਆਂ ਨੇ, 20 ਤਾਂ ਹੁੰਦੀਆਂ ਨੇ ਜਾਂ 25 ਤਾਂ ਹੁੰਦੀਆਂ ਨੇ।
ਚੱਲ ਮੰਨ ਲੈਂਦੇ ਹਾਂ।
ਹਾਂ।
ਵੈਸੇ ਇੱਕ ਮੈਂ ਤੁਹਾਨੂੰ ਜਾਣਕਾਰੀ ਦੱਸਾਂ ਕਿ ਮਾਚਿਸ ਦੀ ਡੱਬੀ ਪਹਿਲਾਂ ਵੀ 1 ਰੁਪਏ ਦੀ ਆਉਂਦੀ ਸੀ ਤੇ ਅੱਜ ਵੀ 1 ਰੁਪਏ ਦੀ ਆਉਂਦੀ ਹੈ।
ਹਾਂਜੀ। ਹੁਣ ਨਹੀਂ ਨਹੀਂ।
ਪੁੱਛੋ ਕਿਉਂ?
ਕਿਉਂ?
ਕਿਉਂਕਿ ਅੱਗ ਲਾਉਣ ਵਾਲੇ ਦੀ ਕੋਈ ਵੈਲਿਊ ਨਹੀਂ ਹੁੰਦੀ।
ਨਹੀਂ, ਹੁਣ ਤਾਂ ਦੋ ਦੀ ਹੁਣ ਦੋ।
ਨਹੀਂ, 1 ਰੁਪਏ ਦੀ ਵੀ ਮਿਲ ਜਾਂਦੀ ਹੈ।
2 ਰੁਪਏ ਦੀ ਆਉਂਦੀ ਹੈ।
ਇਹ ਤੋਂ ਇਹ ਪਤਾ ਲੱਗਦਾ ਕਿ ਅੱਗ ਲਾਉਣ ਵਾਲੇ ਦੀ ਕੋਈ ਕਦਰ ਨਹੀਂ ਹੁੰਦੀ, ਕੋਈ ਵੈਲਿਊ ਨਹੀਂ ਹੁੰਦੀ, ਕੋਈ ਰੇਟ ਨਹੀਂ ਵੱਧਦਾ ਸੀ ਤੇ ਅੱਗ ਲਾਉਣਾ ਬੰਦ ਕਰ ਦੇ ਲਾਉਂਦੇ ਨੇ। ਸਮਝ ਤਾਂ ਗਏ ਹੋਵੋਗੇ। ਖੈਰ, ਕਦੀ ਕਦੀ ਇਹ ਤੋਂ ਨਿਕਲਣਾ ਵੀ ਪੈਂਦਾ। ਤਾਂ ਬੁਝਾਰਤ ਦੇ ਵੱਲ ਆਉਂਦੇ ਆ।
ਹਾਂਜੀ।
ਬੁਝਾਰਤ ਦਾ ਜਵਾਬ ਇਹ ਹੈ ਕਿ ਇਹਦਾ ਜਵਾਬ ਹੈ ਮੂੰਹ ਦੇ ਦੰਦ।
ਵਾਹ ਵਾਹ, ਤੁਹਾਡਾ ਦਿਮਾਗ ਸੱਚੀ ਬਹੁਤ ਕੰਮ ਕਰਦਾ।
ਇੱਕ ਡੱਬੀ ਯਾਨੀ ਕਿ ਮੂੰਹ, ਉਹਦੇ ਵਿੱਚ 32 ਦੰਦ ਜੋ ਕਿ ਦਾਣੇ ਹੋ ਗਏ।
ਹਾਂਜੀ ਹਾਂਜੀ। ਨਹੀਂ, ਜਵਾਕਾਂ ਦੇ ਵੀ ਘੱਟ ਹੁੰਦੇ ਨੇ ਥੋੜੇ ਜਿਹੇ।
ਹਾਂ, ਜਵਾਕਾਂ ਦੇ ਘੱਟ ਹੁੰਦੇ ਨੇ ਤੇ ਬਜ਼ੁਰਗਾਂ ਦੇ ਵੀ ਘੱਟ ਹੁੰਦੇ ਨੇ, ਲੇਕਿਨ ਮੈਂ ਜਵਾਨਾਂ ਦੀ ਗੱਲ ਕੀਤੀ ਹੈ ਨਾ, ਅਸੀਂ ਜਵਾਨ ਹਾਂ।
ਹਾਂ।
ਹਾਂ, ਅਗਲੀ ਬੁਝਾਰਤ।
ਉਹ ਵਾਲੇ। ਚਲੋ ਅਗਲੀ ਵੀ।
ਇੱਕ ਸੂਟ ਹੋ ਗਿਆ ਪੱਕਾ? ਚੱਲ ਠੀਕ ਹੈ, ਅਗਲਾ ਸੂਟ, ਮਤਲਬ ਅਗਲੀ ਬੁਝਾਰਤ।
ਹਾਂਜੀ ਹਾਂਜੀ। ਅਗਲੀ। ਅੱਛਾ, ਅਗਲਾ ਸੂਟ ਮੈਨੂੰ ਮਿਲੂ?
ਹਾਂ। ਯਾ ਉਹ ਤਾਂ ਮੇਰੇ ਬੁੱਝਣ ਦੇ ਉੱਤੇ, ਜੇ ਮੈਂ ਬੁੱਝਾਂਗਾ ਮਿਲ ਜੂਗੀ, ਜੇ ਮੇਰਾ ਮੂਡ ਖਰਾਬ ਹੋ ਗਿਆ ਨਹੀਂ ਬੁੱਝਾਂਗਾ।
ਹਾਂ। ਨਾ, ਇਹ ਨਾ ਕਰਿਓ।
ਚੱਲ ਫਿਰ ਆਉਣ ਦੇ ਅਗਲੀ ਬੁਝਾਰਤ।
ਚਲੋ ਬੁਝਾਰਤ ਸੀ, ਡੈਡ ਉੱਤੇ ਡੈਡ, ਲਾਖਾ ਜਾਣਾ ਲੰਘ ਗਿਆ ਇੱਕ ਜਾਣੇ ਦੀ ਪੈੜ।
ਅੱਛਾ, ਆਹ ਔਖੀ ਹੈ। ਦੈੜ ਉੱਤੇ ਦੈੜ, ਲਾਫਾ ਜਾ
ਹਾਂ। ਲਾਖਾ ਜਾਣਾ ਲੰਘ ਗਿਆ ਇੱਕ ਜਾਣੇ ਦੀ ਪੈੜ।
ਲੱਖ ਜਾਣਾ ਲੰਘ ਗਿਆ ਇੱਕ ਜਣੇ ਦੀ ਪੈੜ।
ਹਾਂ।
ਆਹ ਔਖੀ ਹੈ ਬੁਝਾਰਤ ਬਾਈ, ਬੁੱਝੋ ਬੁਝਾਰਤ ਤੇ ਵੀਡੀਓ ਕਰੋ ਚੱਲਦੇ ਚੱਲਦੇ ਸ਼ੇਅਰ। ਦੈੜ ਜਣੇ ਦੀ ਦੈੜ ਹੈ ਹੈ ਦੈੜ ਉੱਤੇ ਦੇ ਦੈੜ ਉੱਤੇ ਦੈੜ, ਦੈੜ ਉੱਤੇ ਦੈੜ, ਲੱਖ ਜਣਾ ਲੰਘ ਗਿਆ, ਇੱਕ ਜਣੇ ਦੀ ਪੈੜ।
ਡੈਡ ਉੱਤੇ ਡੈਡ। ਹਾਂ,
ਇਹ ਕਿਵੇਂ ਹੋ ਗਿਆ?
ਪਤਾ ਨਹੀਂ ਉਹ ਕਿੱਥੋਂ ਕੱਢ ਕੇ ਲੈ ਕੇ ਆਈ ਆ,
ਜੋਤ ਕੋਈ ਨਾ, ਕੋਈ ਨਾ ਜੋਤ, ਕੋਈ ਨਾ, ਸਾਡੀ ਵੀ ਵਾਰੀ ਆਊਗੀ, ਅਸੀਂ ਬੁਝਾਰਤਾਂ ਪਾਵਾਂਗੇ, ਫਿਰ ਦੇਖਦੇ ਹਾਂ ਬੁੱਝਦੀ ਨਹੀਂ ਬੁੱਝਦੀ।
ਬਹੁਤ ਖਰਾਬ ਹੈ। ਯੈਸ।
ਕੋਈ ਨਾ, ਫਿਰ ਸੂਟ ਤੁਸੀਂ ਵੀ ਲੈਣ, ਤੁਸੀਂ ਤਾਂ ਸੂਟ ਲੈਣੇ ਹੀ ਲੈਣੇ ਨੇ ਫਿਰ।
ਹਾਂ ਹਾਂ, ਮੈਂ ਨਹੀਂ ਦਿੰਦੀ।
ਅੱਛਾ, ਫਿਰ ਉਹ ਵੀ ਸੂਟ ਮੰਗੂਗੀ।
ਨਾ ਨਾ, ਮੈਂ ਦਿੰਦੀ ਨਹੀਂ, ਤੁਹਾਨੂੰ ਪਤਾ ਤਾਂ ਹੈਗਾ ਮੈਂ ਲੜਾਕੀ।
ਲੈ ਇਹ ਤਾਂ ਫਿਰ ਨਹੀਂ, ਫਿਰ ਮੈਂ ਜੋਤ ਦੇ ਨਾਲ ਖੜਿਆ।
ਹਾਂ ਦੋਸਤੋ, ਹੁਣੀ ਟੀਮ ਚੇਂਜ ਕਰ ਲਈ।
ਨਹੀਂ, ਟੀਮ ਨਹੀਂ ਚੇਂਜ ਕਰ ਲਈ। ਦੇਖੋ, ਜਦੋਂ ਉਹ ਦੀ ਬੁਝਾਰਤ ਦਾ ਤੁਸੀਂ ਜਵਾਬ ਦੇ ਰਹੇ ਹੋ, ਤੁਹਾਨੂੰ ਸੂਟ ਮਿਲ ਰਿਹਾ, ਸਾਡੀ ਬੁਝਾਰਤ ਦਾ ਉਹ ਜਵਾਬ ਦਊਗੀ, ਉਹਨੂੰ ਸੂਟ ਦੇਵਾਂਗੇ।
ਹਾਂ ਹਾਂ, ਨਾ ਯਾਰ ਨਾ ਕਰੋ, ਮੈਨੂੰ ਘਾਟਾ ਪੈ ਜਾਊ।
ਚਲੋ ਮੈਂ ਆਪਣੇ ਵੱਲੋਂ ਲਾ ਕੇ ਦੇ ਦਾਂਗਾ, ਠੀਕ ਹੈ? ਚਲੋ
ਹਾਂ, ਤੁਸੀਂ ਆਪਦੇ ਵੱਲੋਂ ਲੈ ਕੇ ਦੇ ਦਿਓ, ਫਿਰ ਚਾਹੇ ਪੰਜ ਲੈ ਕੇ ਦੇ ਦਿਓ, ਮਤਲਬ ਉਹਨੂੰ ਲੈ ਕੇ ਦੇ ਦੋਗੇ, ਮੈਨੂੰ ਨਹੀਂ।
ਨਹੀਂ, ਤਿੰਨ ਹੀ ਲੈ ਕੇ ਦਿਆਂਗੇ, ਤੁਹਾਨੂੰ ਵੀ ਲੈ ਕੇ ਦੇਵਾਂਗੇ।
ਆਪ ਹੀ ਕਹਤਾ ਪਹਿਲਾਂ।
ਜੇ ਤੁਸੀਂ ਬੁਝਾਰਤ ਦਾ ਜਵਾਬ ਦਿਓਗੇ ਤੇ ਮੈਂ ਬੁਝਾਰਤ ਪਾਉਂਗਾ, ਤੁਸੀਂ ਜਵਾਬ ਦਿਓਗੇ, ਤੁਹਾਨੂੰ ਲੈ ਦਾਂਗੇ, ਠੀਕ ਹੈ?
ਠੀਕ ਹੈ, ਚਲੋ ਮੇਰੀ ਬੁਝਾਰਤ ਦਾ ਦਬੋ।
ਤੇ ਤੁਸੀਂ ਕਿਹਾ ਕਿ ਦੈੜ ਉੱਤੇ ਦੈੜ, ਲੱਖ ਜਣਾ।
ਲਾਖਾ ਜਾਣਾ ਲੰਘ ਗਿਆ, ਇੱਕ ਜਾਣੇ ਦੀ ਪੈੜ।
ਹਾਂ, ਆਹ ਜਿਹੜਾ ਬੋਲੀ ਹੈ ਨਾ ਤੁਸੀਂ, ਲੱਖ ਜਣਾ ਲੱਗ ਗਿਆ, ਇਹ ਪੇਂਡੂ ਐਕਸੈਂਟ ਹੈ ਵੈਸੇ ਨਾ।
ਹਾਂ,
ਲੱਖ ਜਣਾ, ਅਸੀਂ ਪਿੰਡ 'ਚ ਬੋਲ, ਸ਼ਹਿਰਾਂ 'ਚ ਬੋਲਦੇ ਹਾਂ, ਲੱਖ ਜਣਾ ਲੰਘ ਗਿਆ ਨਾ, ਲੱਖ।
ਇਹ ਫਿਰ ਅਸੀਂ ਪਿੰਡ ਚ ਹੋਣਾ, ਲਾਖਾ ਜਾਣਾ ਲੰਘ ਗਿਆ।
ਵੈਸੇ ਇਹਦਾ ਜਵਾਬ ਮੈਂ ਦੇ ਸਕਦਾ, ਪੁੱਛੋ ਕਿਉਂ?
ਕਿਉਂ?
ਕਿਉਂਕਿ ਅਸੀਂ ਮਿਸਤਰੀ ਹੁੰਨੇ ਹਾਂ।
ਅੱਛਾ ਜੀ,
ਹਾਂਜੀ, ਔਰ ਮਿਸਤਰੀਆਂ ਨਾਲ ਜੁੜੀ ਹੋਈ ਬੁਝਾਰਤ ਹੈ ਇਹ।
ਉਹ ਕਿਵੇਂ ਹੋਈ?
ਇਹਦਾ ਜਵਾਬ ਹੈ ਜੀ ਆਰੀ।
ਵਾਹ ਵਾਹ, ਗਲਤ।
ਠੀਕ ਹੈ ਜੀ ਮੈਡਮ ਜੀ, ਸੁਣੋ, ਦੇਖੋ ਆਰੀ ਆਪਾਂ ਚਲਾਉਂਦੇ ਨਾ ਇੱਦਾਂ ਆਰੀ ਆਰੀ ਹੈ ਨਾ, ਆਰੀ ਚਲਾਉਂਦੇ, ਬੋਰਡ ਕੱਟਦੇ ਹਾਂ, ਲੱਕੜ ਕੱਟਦੇ ਹਾਂ, ਆਰੀ ਚਲਾਉਂਦੇ ਹਾਂ, ਠੀਕ ਹੈ?
ਹਾਂਜੀ, ਅੱਛਾ,
ਲਾਈਨ ਤਾਂ ਇੱਕ ਹੀ ਪੈਂਦੀ, ਚੀਰ ਇੱਕ ਪੈਂਦਾ, ਕਿੰਨੇ ਸਾਰੇ ਦੰਦੇ ਹੁੰਦੇ ਨੇ ਉਹਦੇ। ਕਹਿੰਦੇ ਲੱਖ ਜਣਾ ਲੰਘ ਗਿਆ, ਇੱਕ ਜਣੇ ਦੀ ਪੈੜ, ਲੇਕਿਨ ਨਿਸ਼ਾਨ ਇੱਕੋ ਹੀ ਹੁੰਦਾ ਪੂਰਾ।
ਹਾਂ, ਵਾਹ ਵਾਹ, ਸ਼ਾਬਾਸ਼।
ਸਹੀ ਹੈ?
ਹਾਂ, ਮੈਨੂੰ ਦੋ ਸੂਟ ਮਿਲ ਗਏ।
ਇਹ ਕੀ ਬਾਤ ਹੈ। ਤੇ ਤੀਸਰਾ ਸੂਟ, ਮਤਲਬ ਤੀਸਰੀ ਬੁਝਾਰਤ।
ਹਾਂ, ਤੀਸਰੀ ਬੁਝਾਰਤ ਬਾਹਲੀ ਔਖੀ ਆ,
ਹਾਂਜੀ, ਉਹ ਵੀ ਦੇਖ ਲਾਂਗੇ, ਕੋਈ ਚੱਕਰ ਹੀ ਨਹੀਂ ਹੈਗਾ।
ਲੱਭ ਦੋਗੇ?
ਆਹ ਕਿਆ ਸਾਡੇ ਵੀਰ ਭੈਣ ਸਾਡੇ ਨਾਲ ਨੇ, ਸਾਨੂੰ ਟੈਨਸ਼ਨ ਹੀ ਨਹੀਂ ਹੈਗੀ।
ਚਲੋ ਫਿਰ। ਅੱਛਾ ਜੀ, thank you ਜੀ।
ਹਾਂਜੀ ਹਾਂਜੀ, ਆਉਣ ਦਿਓ।
ਚਲੋ ਜੀ, ਦੱਸਦੀ ਹਾਂ। ਕਾਰੀਗਰ ਨੇ ਕਾਜ ਬਣਾਇਆ, ਬੰਦੇ ਤੋਂ ਨਾ ਰੱਜਿਆ, ਬੁੜੀ ਨੇ ਰਜਾਇਆ।
ਵਾਹ ਜੀ ਵਾਹ ਜੀ। ਕਾਰਜੀਗਰ ਨੇ ਨਹੀਂ, ਕਾਰੀਗਰ ਨੇ ਹੋਏਗਾ ਜੀ।
ਹਾਂਜੀ, ਚਲੋ ਲਾ ਲਓ ਫਿਰ, ਉਹੀ ਲਾ ਲਓ।
ਆਹ ਦੇਖ ਲਓ, ਮੈਂ ਉਹ ਕਾਰੀਗਰ ਕਿਹੜਾ, ਕਾਰੀਗਰ ਨੇ ਕਾਜ ਬਣਾਇਆ,
ਬੰਦੇ ਤੋਂ ਨਾ ਰੱਜਿਆ, ਬੁੜੀ ਨੇ ਰਜਾਇਆ।
ਬੰਦੇ ਤੋਂ ਨਾ ਰੱਜਿਆ, ਬੁੜੀ ਨੇ ਰਜਾਇਆ।
ਹਾਂ,
ਇਹ ਬੁਝਾਰਤ ਔਖੀ ਲੱਗ ਰਹੀ ਹੈ। ਕਾਜੀਗਰ ਨੇ ਕਾਜ ਬਣਾਇਆ, ਬੰਦੇ ਤੋਂ ਨਾ ਰੱਜਿਆ, ਬੁੜੀ ਨੇ ਰਜਾਇਆ।
ਬੁੜੀ ਨੇ ਰਜਾਇਆ।
ਮਤਲਬ ਬਜ਼ੁਰਗ ਮਾਤਾ ਜੀ, ਉਹਨਾਂ ਨੇ ਰਜਾਇਆ।
ਨਹੀਂ ਆਏ ਨਹੀਂ, ਮੇਰੀ ਮੰਮੀ ਵੀ ਹੋ ਗਈ ਉਹਦੇ ਚ। ਮੇਰੀ ਮੰਮੀ ਬੁੜੀ ਆ।
ਤੁਹਾਡੇ ਮੰਮੀ
ਹਾਂ ਮੰਮੀ, ਦੇਖ ਲਓ, ਤੁਹਾਨੂੰ ਬੁੜੀ ਕਹੀ ਜਾਂਦੇ ਨੇ।
ਨਹੀਂ, ਮੈਂ ਉਸ ਦਿਨ ਮੰਮੀ ਤਾਰੀਫ ਨਹੀਂ ਕੀਤੀ, ਮੰਮੀ ਕਿਆ ਬਾਤ ਹੈ ਤੇਰੀ ਮੰਮੀ, ਮੇਰੀ ਨਹੀਂ।
ਹਾਂ, ਮਤਲਬ ਹਾਂ। ਚਲੋ ਤੁਸੀਂ।
ਹਾਂ, ਮੈਂ ਕੀ ਕਹਿ ਰਿਹਾ ਸੀਗਾ ਕਿ ਕਾਜੀਗਰ ਨੇ ਕਾਜ ਬਣਾਇਆ ਤੇ ਅੱਗੇ
ਹਾਂਜੀ, ਬੰਦੇ ਤੋਂ ਨਾ ਰੱਜਿਆ, ਬੁੜੀ ਨੇ ਰਜਾਇਆ।
ਤੇ ਬੁੜੀ ਫਿਰ ਬਜ਼ੁਰਗ ਮਾਤਾ ਹੀ ਕਹਾਂਗੇ ਨਾ।
ਉਹ ਬਜ਼ੁਰਗ ਵਿਆਹ ਤੋਂ ਬਾਅਦ ਵੀ ਹੋ ਜਾਂਦੀ ਹੈ ਇਹ ਵੀ, ਮਤਲਬ ਵਿਆਹ ਤੋਂ ਬਾਅਦ ਉਹ ਚੀਜ਼ ਆਪਾਂ ਕਰਨ ਲੱਗ ਜਾਂਦੇ ਆ, ਵਿਆਹ ਤੋਂ ਪਹਿਲਾਂ ਵੀ ਕੁੜੀ ਤੋਂ ਪਹਿਲਾਂ ਉਹ ਚ ਵਿੱਚ ਪਾਉਣ ਲੱਗ ਜਾਂਦੇ ਨੇ।
ਕੀ
ਮਤਲਬ ਕੀ ਆ ਹੁਣ ਤੁਸੀਂ ਦੱਸੋ, ਐਡਾ ਹਿੰਟ ਦੇਤਾ।
ਕਾਰੀਗਰ ਨੇ ਕਾਜ ਬਣਾਇਆ,
ਬੰਦੇ ਤੋਂ ਨਾ ਰੱਜਿਆ, ਬੁੜੀ ਨੇ ਰਜਾਇਆ।
ਬੰਦੇ ਤੋਂ ਨਾ ਰੱਜਿਆ, ਬੁੜੀ ਨੇ ਰਜਾਇਆ।
ਹਾਂ।
ਇਹ ਖਾਣ ਪੀਣ ਨਾਲ ਜੁੜੀ ਹੋਈ ਚੀਜ਼ ਹੈ?
ਨਾ ਨਾ, ਲੈ ਹੁਣ ਤੁਸੀਂ ਸੁਣ, ਖਾਣ ਤੋਂ ਇਲਾਵਾ ਤੁਹਾਨੂੰ ਕੁਛ ਇਹਨਾਂ ਨੂੰ ਔੜਦਾ ਨਹੀਂ ਬਸ। ਤਾਂ ਹੀ ਤਾਂ ਦੇਖੋ ਕਿੰਨੇ ਮੋਟੇ ਹੋਏ ਪਏ ਨੇ।
ਇੰਨਾ ਵੀ ਨਹੀਂ ਹੈਗਾ,
ਅਸੀਂ ਦੇਖੋ ਕਿੰਨੇ ਪਤਲੇ ਆ।
ਐਨੀ ਵੀ ਨਹੀਂ ਹੈਗੀ। ਹਾਂਜੀ, ਤੇ ਕਾਰੀਗਰ ਨੇ ਕਾਜ ਰਚਾਇਆ, ਇਹ ਤਾਂ ਮਤਲਬ ਹੋ ਗਿਆ ਕਿ ਕਾਰੀਗਰ ਨੇ ਕਾਜ ਰਚਾਇਆ, ਮਤਲਬ ਕਾਰੀਗਰ ਦੀ ਬਣਾਈ ਹੋਈ ਕੋਈ ਚੀਜ਼ ਹੈ।
ਹਾਂ, ਹਾਂਜੀ ਹਾਂਜੀ,
ਇਹ ਤਾਂ ਗੱਲ ਸਮਝ ਆ ਗਈ ਕਿ ਕਿਸੇ ਮਿਸਤਰੀ ਦੀ ਬਣਾਈ ਹੋਈ ਕੋਈ ਚੀਜ਼ ਹੈ, ਠੀਕ ਹੈ।
ਮਿਸਤਰੀ ਦੀ ਚੀਜ਼ ਬਣਾਈ ਆ। ਉਹ ਤਾਂ ਆਪਣੇ ਆਪ ਨੂੰ ਮਿਸਤਰੀ ਕਹਿੰਦੇ ਆ।
ਤੇ ਮਿਸਤਰੀ ਤਾਂ ਹੈ, ਉਹ ਤਾਂ ਸਮਝ ਗਿਆ। ਤੇ ਬੰਦੇ ਤੋਂ ਨਾ ਰੱਜਿਆ ਮਤਲਬ ਕਿ ਕਿਸੇ ਚੀਜ਼ ਤੋਂ ਉਹ ਭਰਿਆ ਨਹੀਂ, ਤੇ ਉਸ ਤੋਂ ਬਾਅਦ ਤੁਸੀਂ ਕਹਿ ਰਹੇ ਹੋ ਕਿ ਬੁੜੀ ਨੇ ਰਜਾਇਆ,
ਹਾਂ, ਬੁੜੀ ਨੇ ਭਰਤੀ ਉਹ ਚੀਜ਼।
ਬੁੜੀ ਨੇ ਭਰਤੀ ਉਹ ਚੀਜ਼।
ਹਾਂ, ਕੀ ਆ?
ਮਟਕਾ,
ਨਹੀਂ, ਮਟਕੇ 'ਚ ਕੀ ਪਾਊ ਉਹ?
ਪਾਣੀ, ਪਾਣੀ।
ਮਟਕਾ ਤੁਸੀਂ ਭਰ ਨਹੀਂ ਸਕਦੇ ਚੱਕ ਕੇ, ਤੁਸੀਂ ਭਰ ਨਹੀਂ ਸਕਦੇ।
ਕਿਸ ਚੀਜ਼ ਨਾਲ ਜੁੜੀ ਹੋਈ ਹੈ ਬੁਝਾਰਤ, ਇਹ ਦੱਸੋ।
ਉਹ ਬੁਝਾਰਤ ਅੱਜ ਕੱਲ ਤਾਂ ਨਹੀਂ ਹੋਣੀ ਮੈਨੂੰ ਲੱਗਦਾ, ਬਹੁਤ ਘੱਟ ਚੁੱਕਿਆ ਉਹ ਚੀਜ਼ ਦਾ ਜ਼ਮਾਨਾ। ਪਹਿਲਾਂ ਵਾਲੇ ਜ਼ਮਾਨੇ 'ਚ ਬਹੁਤ ਸੀ ਉਹ।
ਕਿੱਥੇ ਸੀ?
ਘਰਾਂ 'ਚ।
ਸਾਡੇ ਘਰ 'ਚ ਹੋਏਗਾ ਤੋ?
ਤੁਹਾਡੇ ਘਰ 'ਚ ਨਹੀਂ ਪਤਾ, ਮੈਂ ਤੁਹਾਡਾ ਘਰ ਨਹੀਂ ਨਾ ਦੇਖਿਆ ਚੰਗੀ ਤਰ੍ਹਾਂ।
ਅੱਛਾ, ਤੁਹਾਡੇ ਘਰ 'ਚ ਸੀ ਉਹ ਚੀਜ਼?
ਸਾਡੇ ਘਰ 'ਚ ਹੁਣ ਵੀ ਨੇ, ਦੋ ਨੇ ਸਾਡੇ ਘਰ, ਦੋ।
ਹੁਣ ਤੁਹਾਡੇ ਘਰ ਦੋ ਨੇ, ਉਹਦਾ ਤੁਸੀਂ ਕੀ ਇਸਤੇਮਾਲ ਕਰਦੇ ਹੋ?
ਮੇਰੀ ਮੰਮੀ ਨੂੰ ਪੁੱਛ ਲਓ ਚਾਹੇ। ਹੋਰ।
ਕਿਚਨ ਦੇ ਵਿੱਚ ਇਸਤੇਮਾਲ ਕਰਦੇ ਹੋ?
ਨਾ ਨਾ, ਕਿਚਨ 'ਚ ਨਹੀਂ, ਆਪਣਾ ਜਿਵੇਂ ਕਮਰਾ ਕਹਿੰਦੇ ਨੇ ਨਾ ਸਟੋਰ, ਉਹਦੇ 'ਚ ਰੱਖੀ ਜਾਂਦੀ ਆ ਉਹ।
ਹਾਂ, ਸਟੋਰ 'ਚ ਰੱਖੀ ਜਾਂਦੀ ਹੈ।
ਹਾਂ
ਅੱਛਾ, ਇਹਦਾ ਜਵਾਬ ਹੈ ਜੀ ਮੈਨੂੰ ਲੱਗਦਾ ਸੰਦੂਕੜ, ਸੰਦੂਕੜੀ, ਪੇਟੀ।
ਹਾਂ, ਜਿਹਨੂੰ ਪੇਟੀ ਵੀ ਕਿਹਾ ਜਾਂਦਾ। ਹਾਂ
ਕਾਰੀਗਰ ਨੇ ਬਣਾਤੀ, ਠੀਕ ਹੈ।
ਹਾਂ।
ਬੰਦੇ ਤੋਂ ਨਾ ਰੱਜਿਆ, ਬੰਦਾ ਹੋ ਗਿਆ ਰਜਾਈ ਹੈ।
ਓਹੋ, ਸੂਟ ਉਹਦੇ ਵਿੱਚ ਬੁੜੀ ਪਾਉਂਦੀ ਨਹੀਂ ਰਹਿੰਦੀ, ਲੈਣ ਦੇਣ ਕਰਦੀ ਰਹਿੰਦੀ ਆ।
ਅੱਛਾ ਅੱਛਾ, ਬੰਦੇ ਤਾਂ ਇੰਨਾ ਸਮਾਨ ਸਮੂਨ ਕਰਦੇ ਨਹੀਂ, ਬੀਬੀਆਂ ਨੂੰ ਹੁੰਦੀ ਯਾਦ ਹੈ ਨਾ।
ਹਾਂ, ਜਿਵੇਂ ਮੈਨੂੰ ਸ਼ੌਂਕ ਆ।
ਹਾਂ ਠੀਕ ਹੈ, ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੋ ਇਸ ਬੁਝਾਰਤ ਦਾ ਜਵਾਬ ਸੀਗਾ ਜੀ ਪੇਟੀ, ਸੰਦੂਕੜੀ ਵੀ ਕਹਿੰਦੇ ਨੇ।
ਹਾਂਜੀ ਹਾਂਜੀ,
ਇਹਦੇ ਉੱਤੇ ਮੈਨੂੰ ਇੱਕ ਗਾਣਾ ਵੀ ਯਾਦ ਆ ਰਿਹਾ, ਮੈਂ ਗਾ ਦਾਂ।
ਗਾ ਦੋ।
ਸਾਸੂ ਨੇ ਖੋਲਿਆ ਸੰਦੂਕ, ਵਿੱਚ ਨਿਕਲੀ ਇੱਕ ਬੰਦੂਕ, ਸਾਸੂ ਦੜ ਗਈ ਕਿ ਬਹੂਅੜ ਤੂੰ ਯੋ ਕੇ ਲਾਈ ਸੈ, ਮਨੇ ਮਾਰਨ ਆਈ ਸੈ।
ਓਹੋ,
ਬੜੇ ਟਾਈਮ ਪਹਿਲੇ ਸੁਣੀ ਸੀ, ਪਤਾ ਨਹੀਂ ਇਹਨੂੰ ਕੀ ਕਹਿੰਦੇ ਨੇ ਬਈ, ਜਿਹਨਾਂ ਨੂੰ ਪਤਾ ਕਮੈਂਟ ਕਰਕੇ ਦੱਸ ਦਿਓ, ਹੈ ਨਾ ਜੀ।
ਵਾਹ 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 ਵਾਹ।
ਤੋ ਮਿਲ ਗਏ ਤਿੰਨ ਸੂਟ, ਪਾਰਟੀ ਹੋ ਗਈ।
ਯੈਸ, ਮੈਨੂੰ ਤਿੰਨ ਸੂਟ ਮਿਲ ਗਏ। ਹਾਂਜੀ।
ਲਓ ਵੀ ਦੋਸਤੋ, ਜਸਪ੍ਰੀਤ ਨੂੰ ਮਿਲ ਚੁੱਕੇ ਨੇ ਤਿੰਨ ਸੂਟ। ਇਸੇ ਗੱਲ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਓ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਰੋਜ਼ਾਨਾ ਨਵੀਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਜਿਹੜਾ ਸਭ ਤੋਂ ਪਹਿਲਾਂ ਇਹਨਾਂ ਤਿੰਨੋਂ ਬੁਝਾਰਤਾਂ ਦੇ ਸਹੀ ਜਵਾਬ ਦੇਵੇਗਾ, ਉਹਨਾਂ ਦਾ ਨਾਮ ਆਪਣਾ ਨੈਕਸਟ ਵੀਡੀਓ ਵਿੱਚ ਮੈਂਸ਼ਨ ਕਰਾਂਗੇ। ਲੇਕਿਨ ਜਵਾਬ ਆਪ ਜੀ ਨੇ YouTube ਤੇ ਦੇਣੇ ਨੇ, Facebook ਤੇ ਨਹੀਂ।
ਹੂੰ।
Facebook ਤੇ ਵੀ ਦੇ ਸਕਦੇ ਹੋ, ਮਤਲਬ ਅਸੀਂ ਜਿਹੜਾ ਨਾਮ ਲਿਆਂਗੇ ਨਾ, ਉਹ YouTube ਤੇ ਆਏ ਹੋਏ ਕਮੈਂਟ ਦੇ ਵਿੱਚੋਂ ਲਿਆਂਗੇ, ਠੀਕ ਹੈ। ਸੋ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੱਥੇ ਤੱਕ ਦੇਖਣ ਲਈ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਬਾਏ।